ਇਹਦਾ ਪੈੜਾ ਉਹ ਹੈਗਾ, ਠੰਡਾ ਹੈ।
ਆਹ ਠੰਡਾ ਕਿਹੜਾ ਤੱਤਾ ਵਾ?
ਮੈਂ ਤਾਂ ਹੁਣ ਲਾ ਦੂੰ ਮੈਂ ਤਾਂ ਤੋੜਦਾ।
ਆ ਪਾਣੀ ਵਾਕਾ ਵਿੱਚ ਹੀ ਪੈ ਜੂਗਾ। ਕੱਠੀ ਨਾ ਕਿਉਂ ਕਰਦਾ? ਮੈਂ ਤਾਂ ਕੱਪੜਾ ਪਾਤਾ ਉਹ ਪਿਆ ਗਾ।
ਪੂਰਾ ਜੋਰਾਂ ਦੇ ਕੰਮ ਚੱਲ ਰਿਹਾ,
ਹੈ
ਉਹ ਬਾਜਾਰ
ਪੂਰੇ ਜੋਰਾਂ ਦੀ ਚੱਲ।
ਆਪਣੇ ਕੱਢ ਲਾ ਮੰਮੀ, ਆਪਣਾ ਲਾ ਦੇ।
ਲਾ ਪਾਤਾ, ਮੈਂ ਤਾਂ ਉਹ ਪਾਤਾ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Mr Mrs Gandhara YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਹੋਪ ਸੋ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਸਾਗ ਦੀ ਤਿਆਰੀ ਕਰ ਰਹੇ ਹਾਂ ਘਰੇ ਬਣਾਉਣ ਦੀ। ਥੋੜਾ ਲੇਟ ਹੋ ਚੁੱਕਿਆ ਮੀਂਹ ਦੀ ਵਜ੍ਹਾ ਕਰਕੇ, ਤੇ ਹੁਣ ਮੈਂ ਛਾਂਟੀ ਕਰ ਰਹੀ ਹਾਂ। ਸਾਰਾ ਮਿਕਸ ਹੋਇਆ ਪਿਆ ਗਾ ਵਿੱਚ ਹੀ ਸਮਾਨ ਜਾ। ਮੈਂ ਸਿੱਖ ਰਹੀ ਹਾਂ ਵੀ ਕੀ ਕੀ ਹੁੰਦਾ, ਕਿਹੜੀ ਚੀਜ਼ ਕੀ ਹੁੰਦੀ ਆ। ਦਾ ਸਾਰਾ ਖਲਾਰਾ ਵਾਲਾ ਪਿਆ ਪਿਆ, ਸਮਝ ਨਹੀਂ ਆ ਰਹੀ ਕੁਛ। ਸਾਗ ਤਾਂ ਆਲਮੋਸਟ ਕੱਢ ਲਿਆ।
ਆ ਹੈਗਾ ਇਹ ਸਾਗ।
ਆਹ ਸਾਗ ਹੈ ਪਾਲਕ?
ਸਾਗ।
ਪਾਲਕ ਆ।
ਸਾਗ ਆ ਰਹੀ ਸਾਰਾ।
ਸਾਗ ਆ?
ਪਾਲਕ ਦੇ ਸਾਗ ਵੀ ਇੱਕੋ ਜਿਹੀ ਕਰੀ ਪਈ ਆ।
ਪਾਲਕ ਆ।
ਆ ਰਿਹਾ ਸਾਗ ਆ ਰਹੀ।
ਅੱਛਾ,
ਪਾਲਕ ਵੀ ਵਿੱਚ ਹੀ ਆ।
ਚੱਲ ਇਕੱਠੇ ਜਾਣਾ ਪਤੀਲੇ 'ਚ ਤਾਂ ਕੁਛ ਨਹੀਂ ਹੁੰਦਾ। ਚਲੋ ਗਾਇਸ, ਆ ਪਾਲਕ ਆ ਜੋ ਸਾਗ ਆ ਜੋ ਵੀ ਆਪਾਂ ਇੱਕ ਜਗ੍ਹਾ ਹੀ ਰੱਖ ਦਿੰਦੇ ਆ, ਪਤਾ ਨਹੀਂ ਲੱਗ ਰਿਹਾ ਮੈਨੂੰ। ਮਿਕਸ ਹੀ ਕਰਿਆ ਪਿਆ ਡੈਡੀ ਨੇ, ਸਾਰਾ ਮਿਕਸ ਹੀ ਕਰ ਲਿਆ ਹੁੰਦਾ ਵਿੱਚ ਹੀ ਇਕੱਠਾ। ਆ ਕੀ ਚੀਜ਼ ਹੈ?
ਬਾਥੂ।
ਆ ਵੀ
ਹੂੰ।
ਅੱਗੇ ਮਾਰੋ ਵਿੱਚ ਹੀ।
ਮਿਕਸ ਕਰ ਦੁਬਾਰਾ।
ਸਾਰਾ ਬਸ ਕੁਛ ਨਾ ਦੇਖੋ।
ਆਹ ਕੀ ਆ?
ਗਾਜਰਾਂ ਸੇਜਾ।
ਇਹ ਇਹਦਾ ਪਤਾ ਨਹੀਂ ਕੀ ਹੈ, ਇਹ ਤਾਂ ਹੋਰ ਹੈ ਕੁਛ।
ਕੱਖ ਜਿਹਾ ਨਾ।
ਹਾਂ, ਕੱਖ ਨਹੀਂ ਇਹਦਾ।
ਗਾਜਰਾਂ ਸੇਜਾ।
ਇਹ ਬਾਥੂ ਦਾ ਉਹ ਹੈ ਦੂਜਾ
ਬਾਹਲਾ ਕੁਛ ਕਰੀ ਪਿਆ।
ਹੈ।
ਆ ਰਿਹਾ ਬੀ ਵਾਲਾ, ਇਹ ਕਿੱਥੋਂ ਲੋਟ ਆਊ ਵਿੱਚ?
ਵਿੱਚ ਹੀ ਅੱਗੇ ਵੱਡਾ ਸੀ ਇਹਦਾ ਵਧੀਆ ਹਾਂ।
ਹੂੰ।
ਇਹ ਦ- ਵਿੱਚ ਹੀ ਕੋਈ ਵੀ ਸਭ ਕੁਛ।
ਆਹ ਸੀਗਾ ਪਾਲਕ ਦੇ, ਹਾਂ ਸੀਗਾ, ਹਾਂ ਸਾਗ ਦਾ।
ਰਿਵੂ ਰੁੱਗ ਰੁੱਗ ਲਾਊ, ਰੁੱਗ ਲਾਊ ਨੇ ਵਿੱਚ।
ਤੂੰ ਪੁੱਤ ਕੀ ਕਰੇਗਾ?
ਹਾਂ, ਰਿਵੂ ਵੀ ਚੀਰੂਗਾ ਨਾ ਰਿਵੂ।
ਤੂੰ ਹੱਥ ਨਾਲ ਫੜ ਕੇ ਰੱਖਿਆ ਇਹਨਾਂ ਨੇ ਸਾਗ ਨੂੰ।
ਹੱਥ ਨਾ ਦੇ ਲੈ ਵਿੱਚ ਇਹ।
ਆ ਤੂੰ ਰੁੱਗ ਲਾ ਤੂੰ ਸਿੰਮੂ, ਮੈਂ ਦਿੰਨੀ ਆ ਤੈਨੂੰ ਆਹ ਰੁੱਗ ਲਾਈ ਚੰਗਾ ਤੂੰ। ਲਾ ਦੇ ਪੁੱਤ। ਖੜ ਜਾ, ਇੱਥੇ ਰੱਖ ਲੈਨੇ ਆਪਾਂ ਥੋੜਾ ਥੋੜਾ ਕਰਕੇ। ਬੀਬੋ ਇੰਨਾ ਨਹੀਂ ਪੁੱਤ, ਸਿੱਧਾ ਸਿੱਧਾ ਲਾ ਇਹਨੂੰ।
ਸਿੱਧਾ ਲਾਇਆ ਕਰਾਂ।
ਹੱਥ ਦੂਰ ਰੱਖੀ ਨਾ। ਬੀਬੂ ਮੇਰੀ ਹੈਲਪ ਕਰ ਰਿਹਾ, ਬੀਬੂ ਮੇਰਾ ਹੈਲਪ ਕਰ ਰਿਹਾ। ਕੀ ਲੱਗਦਾ ਬੀਬੀ?
ਰਿਊ, ਕੀ ਬਣਾ ਰਹੇ ਹੋ? ਰਿਊ, ਕੀ ਬਣਾ ਰਹੇ ਹੋ?
ਕੀ ਬਣਾਉਣੇ ਆਪਾਂ ਸਿੰਮੂ? ਸਾਗ।
ਸਾਗ ਆ।
ਸਾਗ ਹੁੰਦਾ ਪੁੱਤ ਇਹ, ਸਰੋਂ ਕਾ ਸਾਗ। ਇਹਦੇ ਵਿੱਚ ਬਾਥੂ ਪਾਉਂਦੇ ਹੁੰਦੇ ਆ ਤੇ ਕੀ ਪਾਉਂਦੇ ਹੁੰਦੇ ਆ? ਸਰੋਂ ਦਾ।
ਗਾਜਰਾਂ, ਸੇਜਾ, ਬਾਥੂ, ਮੇਥੇ,
ਆ ਕੀ ਹੁੰਦੀ ਆ ਸਰੋਂ ਦੀ? ਆ ਕੀ ਹੁੰਦੇ ਆ ਸਰੋਂ ਦੇ?
ਗੰਦਲਾਂ।
ਗੰਦਲਾਂ। ਬਾਹਲਾ ਲੱਗਦਾ ਸੀ ਮੂੰਹ।
ਉਹ ਤਾਂ ਗਰਮ ਪਾਣੀ ਰੱਖ ਤੱਕ ਵਿੱਚ ਪਾਵਾਂਗੇ, ਰਿੱਝਣ ਵਾਸਤੇ ਪਾਵਾਂਗੇ ਵਿੱਚ। ਹੱਥ ਵੜਾਊ ਜੂਗਾ ਨਾ ਤੂੰ। ਆਹ ਵਿੱਚ ਹੀ ਲਾ ਲਾ ਥੋੜਾ ਥੋੜਾ।
ਨਾਲ ਖਲਾਰਾ ਨਾ ਪਵੇ, ਥੋੜਾ ਥੋੜਾ ਚੱਕ ਚੱਕ ਵਿੱਚ ਪਾਈ ਜਾਂਦੇ ਆ। ਹਾਂ ਪੁੱਤ, ਕੀ ਪਾਏਗਾ ਤੂੰ? ਆ ਲਾ ਵਿੱਚ ਪਹਿਲਾਂ। ਹਾਂਜੀ, ਹੁਣ ਸਾਗ ਚੀਰ ਲਿਆ ਤੇ ਹੁਣ ਇਹਨੂੰ ਆਪਾਂ ਵਾਸ਼ ਕਰਦੇ ਹਾਂ। ਜਿਹੜੀ ਮਾੜੀ ਮੋਟੀ ਮਿੱਟੀ ਮੁੱਟੀ ਹੋਊ, ਉਹ ਲਹਿ ਜੂਗੀ ਸਾਰੀ। ਚਲੋ ਵੀ ਹੁਣ ਪਾਣੀ ਪਾ ਲਿਆ ਜੀ ਗਰਮ ਗਰਮ। ਹੁਣ ਇਹਨੂੰ ਮੈਂ ਧੋ ਰਹੀ ਹਾਂ ਚੰਗੀ ਤਰ੍ਹਾਂ ਵੀ ਤਾਂ ਜੋ ਕਿਰਕ ਨਾ ਆਵੇ ਇਹਦੇ ਵਿੱਚੋਂ, ਟੇਸਟੀ ਬਣੇ। ਚਲੋ ਜੀ, ਹੁਣ ਪਾਉਣੇ ਇਹਨੂੰ ਪਤੀਲੀ ਦੇ ਵਿੱਚ ਨਿਚੋੜ ਕੇ ਚੰਗੀ ਤਰ੍ਹਾਂ। ਪਾਣੀ ਤਾਂ ਦੇਖੋ ਭਾਫਾਂ ਆ ਰਹੀਆਂ, ਗਰਮ ਗਰਮ ਪਾਣੀ ਆ।
ਸਾਰਾ ਪਈ ਸਾਰਾ ਪਈ ਰਿੱਝੀ ਆ ਉਹਦੇ ਮਾੜਾ ਜਿਹਾ। ਮੈਂ ਲੱਕੜਾਂ ਹੀ ਸੂਚੀਆਂ ਲਾਈਆਂ, ਗਿੱਲੀਆਂ ਜਿਹੀਆਂ ਲਾਈਆਂ।
ਮੰਮੀ ਹੋਈ ਲਈ ਆ।
ਇਹਨਾਂ ਨੂੰ ਕੀ ਪਤਾ ਨਹੀਂ ਬਾਲਣ ਕਿਹੋ ਜਿਹਾ ਹੁੰਦਾ।
ਹਾਂਜੀ, ਲਸਣ ਛਿੱਲ ਰਹੇ ਹਾਂ ਆਪਾਂ। ਜਿੰਨਾ ਵੀ ਲਸਣ ਪਾਵਾਂਗੇ ਜ਼ਿਆਦਾ ਤੋਂ ਜ਼ਿਆਦਾ, ਉਨਾ ਟੇਸਟ ਵਧੀਆ ਹੋਊਗਾ ਸਾਗ ਦਾ। ਆ ਦੇਖੋ ਹੈ।
ਹੁਣ ਘੋਟੂ ਕਿਵੇਂ ਕਰਾਂ?
ਘੁੱਟਣਾ ਕਿ ਮਧਾਣੀ ਲਾ ਦਾਂ?
ਘੋਟ ਦਾ ਦੂੰ ਆ ਤੇ ਸਾਰਾ ਪਾਣੀ ਡਿੱਗਦਾ ਐਂ ਕਰ ਜਾਂਦਾ। ਮੈਂ ਤਾਂ ਮੂੰਹ 'ਚ ਭਾਂਡਾ ਕਹਿੰਦੀ ਥੋੜਾ ਜਿਹਾ ਉੱਤੋਂ ਕੱਢ ਲੈਣੀ ਆ।
ਲੈ, ਕੱਪ ਨਹੀਂ ਕੱਢਦੇ ਨਾ, ਕੱਪ ਨਹੀਂ ਕੱਢਦੇ ਮੰਮੀ।
ਕੱਪ ਸਾਰਾ ਉੱਡੂ। ਦੇਖੀ ਲੈ।
ਹੂੰ, ਬਸ ਮਧਾਣੀ ਲਾ ਦਿੰਦੇ ਚ।
ਸਾਗ ਕੱਢਣਾ ਪਊ ਤੈਨੂੰ ਕਾਹੇ ਜਾ।
ਆਏ ਤੇ ਵੀ ਡੂੰਘਾ ਜਿਹਾ ਹੋ ਗਿਆ।
ਸਾਗ ਤਾਂ ਕੁਛ ਆਹ ਪਿਆ ਹੈਗਾ, ਮਸਾਂ ਘੋਟਿਆ ਮੈਂ ਤਾਂ ਆਪੇ ਕੁਛ।
ਤੇ ਵਿੱਚ ਪਾ ਦੇ ਦੇ। ਉਹ ਲਾਓ ਉਹਨੂੰ ਅੰਦਰ ਲਾਓ, ਗਾਲ ਕੱਢਦਾ।
ਉਹਦੇ ਹੀ ਮੰਮੀ ਡੋਲੂ। ਮੇਰੇ ਬਾਲ ਜੇ ਥਾਂ ਥਾਂ ਫਿਰਦੇ ਆ, ਨਾਲੇ ਬੰਨੇ ਪਏ ਆ। ਇਹ ਮੱਚ ਗਈ ਲੈ।
ਮੇਰੇ ਪੈਸੇ ਲਏ ਨੇ ਬਾਹਰ ਫੇਰ ਫਿਰਦੇ ਨੇ ਤੇਰੇ।
ਮੱਕੀ ਦੀ ਰੋਟੀ ਨੂੰ ਤਾਂ ਅੱਧ ਪੂਰੀ ਲੱਟ ਲੱਟ ਮੱਚਦੀ ਹੋਈ ਫੇਰ ਚੱਕ ਦੋ ਕੰਮ ਪੌਂਟੇ।
ਮੱਚ ਗਈ।
ਵੀ ਕਣਕ ਦੀਆਂ ਮਗੋਠੇ ਵੀ ਕਣਕ ਦੀਆਂ ਨੇ। ਉਹਦੇ ਰੋਟੀਆਂ ਤਾਂ ਮੈਂ ਕਣਕ ਦੀਆਂ ਪਕਾਉਂਗੀ।
ਲੈ ਵੀ ਉਹ ਤੇ ਰੱਖੋ ਭਾਂਡੇ ਆ ਗਏ ਬੱਠਲ ਚ,
ਵੱਡੀ ਬਹੂ ਨਾਲ ਲੜਦੀ ਵਾਲਾ, ਵੱਡੀ ਬਹੂ ਨਾਲ ਲੜਦੀ ਵਾਲਾ।
ਬੱਠਲ ਚ।
ਤਾਂ
ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਸਾਰਿਆਂ ਨੂੰ ਬਹੁਤ ਪਸੰਦ ਆ, ਮਨਿੰਦਰ ਨੂੰ ਵੀ। ਪਰ ਮੈਨੂੰ ਸਰੋਂ ਦਾ ਸਾਗ ਹੀ ਇਕੱਲਾ ਪਸੰਦ ਆ, ਮੈਨੂੰ ਮੱਕੀ ਦੀ ਰੋਟੀ ਬਿਲਕੁਲ ਵੀ ਨਹੀਂ ਵਧੀਆ ਲੱਗਦੀ। ਮੈਂ ਆਪਦੀਆਂ ਅਲੱਗ ਕਣਕ ਦੀਆਂ ਬਣਾ ਕੇ ਖਾਂਦੀ ਹੁੰਦੀ ਆ।
ਕੋਈ ਨਹੀਂ ਸਾਗ।
ਆਇਆ ਖਾ ਲਾ।
ਨਾ ਪਕੌੜੇ ਨਹੀਂ ਲੈਂਦੇ, ਤੜਕਾ ਲਾਉਂਦੀ ਆ ਸਾਗ ਨੂੰ।
ਕੱਲ ਬਣਾਏ ਸੀ।
ਕੀ?
ਕੱਲ ਨਹੀਂ, ਬੜੇ ਦਿਨ ਹੋ ਗਏ ਪਕੌੜੇ ਬਣਾਏ ਨੂੰ, ਤਾਂ ਵੀਡੀਓ ਅੱਜ ਪਾਈ ਆ।
ਪਕੌੜੇ ਤੇ ਹੁਣ ਅੱਗੇ ਵੀ
ਵੀਡੀਓ ਅੱਜ ਦੇਖੀ ਹੋਈ ਤੁਸੀਂ।
ਵੀਡੀਓ ਅੱਜ ਪਾਈ ਸੀ ਪਕੌੜੇ ਦਾ ਪਰਸੋਂ ਚੌਥੇ ਨੂੰ।
ਕਹਿੰਦਾ ਪਕੌੜੇ ਕਹਿੰਦਾ ਲਾਹੀ ਜਾਂਦੇ।
ਆਇਆ ਸਾਗ ਆਇਆ।
ਆਇਆ ਖਾ ਲਾ ਬੜਾ ਹੋਈ ਵੀਡੀਓ ਬਣਾ।
ਤੇ ਭਾਈ ਅਸੀਂ ਮੱਕੀ ਦੀਆਂ ਰੋਟੀਆਂ ਖਾਂਦੇ ਆ, ਸਾਡੇ ਗੁਆਂਢੀ ਰੋਟੀ ਖਾਣ ਆ ਗਏ।
ਮੱਕੀ ਦੀ ਰੋਟੀ ਆ। ਨਾ ਸਾਗ ਬਣਾਉਂਦੇ ਸੀ, ਪਤੀਲਾ ਰਹਿ ਗਿਆ ਛੋਟਾ। ਅਸੀਂ ਮੇਰੀ ਗੱਲ ਤਾਂ ਸੁਣ ਲੈ, ਅਸੀਂ ਅੱਧਾ ਸਾਗ ਰੱਖਤਾ ਜੋ ਉਹ ਵੀ ਸਾਨੂੰ ਲੱਗਿਆ ਵੀ ਥਾਂ ਹੈਗਾ ਗਾ। ਮੈਂ ਚੱਲ ਦੁਬਾਰੇ ਚੀਰ ਲੈਣੇ, ਸਾਰੇ ਪਾ ਦਾਂਗੇ ਵਿੱਚ। ਮੈਂ ਗਵਾਂਢੀ ਆਏ ਨੇ ਮੰਗਣ, ਮੈਂ ਮੈਂ ਕਹਿ ਦਿੰਨੀ ਆ, ਮੈਂ ਸਾਰੇ ਔਖੇ ਹੋ ਜਾਣਗੇ। ਬੀਬੀ ਆ ਤਾਂ ਪਾਉਣੇ ਵੀ ਗਵਾਂਢੀਆਂ ਦਾ ਹਿੱਸਾ ਇਹ।
ਮਿੱਠਾ ਥੋੜਾ ਪਾ ਕੇ ਦਿਓ ਗੁਆਂਢੀਆਂ।